ਛੇ ਤੋਂ ਦਸ ਜੁਲਾਈ ਦੇ ਵਿਚਕਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਰਹੂਗਾ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਚਾਰ ਜੁਲਾਈ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਰਾਤ ਦੇ ਅੱਠ ਵਜਣ ਜਾ ਰਹੇ ਨੇ। ਮੀਂਹ ਦਾ ਅਲਰਟ ਰਹੂਗਾ ਛੇ ਤੋਂ ਦਸ ਜੁਲਾਈ ਦੇ ਵਿਚਕਾਰ। ਮੌਨਸੂਨ ਟਰਫ ਜਿਹੜੀ ਕਾਫੀ ਐਕਟਿਵ ਹੁੰਦੀ ਦਿਖਾਈ ਦੇ ਰਹੀ ਆ, ਮੌਨਸੂਨ ਕਾਫੀ ਐਕਟਿਵ ਰਹੂਗੀ। ਕੱਲ ਤੋਂ ਮੌਨਸੂਨ ਟਰਫ ਆ ਜਿਹੜੀ ਪੰਜਾਬ ਵੱਲ ਸ਼ਿਫਟ ਹੋਣਾ ਸ਼ੁਰੂ ਹੋ ਜਾਣੀ ਆ, ਜਿਹਦਾ ਕਰਕੇ ਪੰਜ ਜੁਲਾਈ ਥੋੜੇ ਬਹੁਤ ਖੇਤਰਾਂ 'ਚ ਟੁੱਟਵੀਂ ਜਿਹੀ ਕਾਰਵਾਈ ਹੋ ਸਕਦੀ ਹੈਗੀ ਤੇ ਉਸ ਤੋਂ ਬਾਅਦ ਛੇ ਜੁਲਾਈ ਤੋਂ ਮੀਂਹ ਅਤੇ ਮੀਂਹ ਦਾ ਏਰੀਆ ਵੱਡੇ ਪੱਧਰ ਤੇ ਵਾਧਾ ਦਿਖਾਈ ਦੇਊਗਾ। ਛੇ ਤੋਂ ਲੈ ਕੇ ਦਸ ਜੁਲਾਈ ਦੇ ਵਿਚਕਾਰ ਪੰਜਾਬ ਦੇ, ਹਰਿਆਣਾ ਦੇ, ਉੱਤਰੀ ਰਾਜਸਥਾਨ ਦੇ ਬਹੁਤੇ ਜ਼ਿਲ੍ਹਿਆਂ ਵਿੱਚ, ਦਿੱਲੀ ਵਿੱਚ ਵੀ ਜਿਹੜਾ ਵੱਡੇ ਪੱਧਰ ਤੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਮੌਨਸੂਨ ਟਰਫ ਵੀ ਐਕਟਿਵ ਹੋਊਗੀ ਤੇ ਦੂਜੇ ਪੱਖ ਤੋਂ ਇੱਕ ਪੱਛਮੀ ਸਿਸਟਮ ਵੀ ਆਉਂਦਾ ਦਿਖਾਈ ਦੇ ਰਿਹਾ। ਪੱਛਮੀ ਸਿਸਟਮ ਦੇ ਰਲੇਵੇਂ ਕਾਰਨ ਬਹੁਤੇ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਭਾਰੀ ਤੇ ਵੱਡੇ ਪੱਧਰ ਤੇ ਹੋ ਸਕਦੀਆਂ ਨੇ ਤੇ ਕਿਤੇ ਕਿਤੇ ਦੋ ਸੌ ਮਿਲੀਮੀਟਰ ਮੀਂਹ ਮੀਂਹ ਵੀ ਜਿਹੜਾ ਰਿਕਾਰਡ ਹੋ ਸਕਦਾ, ਮਤਲਬ ਕਿ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਵੀ ਜਿਹੜੀ ਬਣਦੀ ਦਿਖਾਈ ਦੇ ਰਹੀ ਆ, ਕਿਉਂਕਿ ਜਦੋਂ ਜਦੋਂ ਵੀ ਪੱਛਮੀ ਸਿਸਟਮ ਮੌਨਸੂਨ ਸੀਜ਼ਨ ਵੇਲੇ ਐਕਟਿਵ ਪੱਛਮੀ ਸਿਸਟਮ ਆਉਂਦਾਗਾ ਤਾਂ ਦਸਤਕ ਦਿੰਦਾਗਾ, ਉਦੋਂ ਵੱਡੇ ਪੱਧਰ ਤੇ ਮੀਂਹ ਦੀਆਂ ਕਾਰਵਾਈਆਂ ਤੇ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੀ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਸੋ ਪ੍ਰਸ਼ਾਸਨ ਨੂੰ ਵੀ ਅਲਰਟ ਰਹਿਣ ਦੀ ਲੋੜ ਆ ਕਿ ਕਿਉਂਕਿ ਪਹਾੜਾਂ ਵਿੱਚ ਪਹਿਲੀ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਰਹੀਆਂ, ਡੈਮ ਫੁੱਲ ਭਰੇ ਹੋਏ ਨੇ ਜਾਂ ਦਰਿਆ ਵੀ ਜਿਹੜੇ ਫੁੱਲ ਭਰ ਕੇ ਆ ਰਹੇ ਨੇ ਤੇ ਬੱਦਲ ਫਟਣ ਦੀਆਂ ਅਨੇਕਾਂ ਘਟਨਾਵਾਂ ਹਿਮਾਚਲ ਦੇ ਵਿੱਚ ਵਾਪਰ ਰਹੀਆਂ ਨੇ। ਸੋ ਪੰਜਾਬ ਵਿੱਚ ਵੀ ਪ੍ਰਸ਼ਾਸਨ ਨੂੰ ਅਲਰਟ ਰਹਿਣ ਦੀ ਲੋੜ ਆ ਕਿ ਮੌਨਸੂਨ ਆਉਂਦੇ ਦਿਨਾਂ ਵਿੱਚ ਛੇ ਤੋਂ ਦਸ ਜੁਲਾਈ ਦੇ ਵਿਚਕਾਰ ਕਾਫੀ ਐਕਟਿਵ ਰਹਿ ਸਕਦੀ ਹੈਗੀ ਹੈਗੀ। ਤੇ ਜੇ ਜ਼ਿਲ੍ਹੇਵਾਰ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਦੇ ਇਲਾਕਿਆਂ ਵਿੱਚ ਮੀਂਹ ਭਾਰੀ ਰਹਿ ਸਕਦਾ ਗਾ। ਚੰਡੀਗੜ੍ਹ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਪਟਿਆਲਾ, ਲੁਧਿਆਣਾ ਦੇ ਕੁਝ ਇਲਾਕਿਆਂ ਵਿੱਚ ਵੀ ਜਿਹੜਾ ਮੀਂਹ ਭਾਰੀ ਰਹੂਗਾ ਤੇ ਇਸੇ ਤਰ੍ਹਾਂ ਸੰਗਰੂਰ, ਬਰਨਾਲਾ, ਮੋਗਾ, ਬਠਿੰਡਾ, ਮਾਨਸਾ ਤੇ ਫਰੀਦਕੋਟ, ਮੁਕਤਸਰ ਤੇ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਇਲਾਕਿਆਂ ਵਿੱਚ ਵੀ ਮੀਂਹ ਜਿਹੜਾ ਭਾਰੀ ਰਹਿ ਸਕਦਾ। ਇਸੇ ਤਰ੍ਹਾਂ ਗੰਗਾਨਗਰ, ਹਨੂਮਾਨਗੜ੍ਹ ਹਨੂਮਾਨਗੜ੍ਹ ਗੰਗਾਨਗਰ ਦੇ ਇਲਾਕਿਆਂ ਵਿੱਚ ਵੀ ਮੀਂਹ ਜਿਹੜਾ ਭਾਰੀ ਰਹਿ ਸਕਦਾ। ਬਹੁਤੇ ਇਲਾਕਿਆਂ ਵਿੱਚ ਫਤਿਹਗੜ੍ਹ, ਫਤਿਹਾਬਾਦ, ਸਿਰਸਾ ਏਰੀਆ ਵਿੱਚ ਵੀ ਮੀਂਹ ਜਿਹੜਾ ਕਾਫੀ ਇਲਾਕਿਆਂ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈਗਾ। ਬਹੁਤੇ ਇਲਾਕਿਆਂ ਵਿੱਚ ਮੀਂਹ ਦਰਮਿਆਨੇ ਤੋਂ ਭਾਰੀ ਹੋਊਗਾ ਤੇ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੀ ਛੇ ਤੋਂ ਦਸ ਜੁਲਾਈ ਦੇ ਵਿਚਕਾਰ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਜਿਹੜੇ ਵੀਰ ਪਹਾੜਾਂ ਵਿੱਚ ਘੁੰਮਣ ਗਏ ਹੋਏ ਨੇ ਜਾਂ ਜਾਣਾ ਚਾਹੁੰਦੇ ਨੇ, ਉਹ ਹਾਲ ਦੀ ਘੜੀ ਆਪਣਾ ਪਲਾਨ ਟਾਲ ਦਿਓ, ਕਿਉਂਕਿ ਆਉਂਦੇ ਦਿਨਾਂ ਵਿੱਚ ਪਹਿਲਾਂ ਵੀ ਬੱਦਲ ਫਟਣ ਦੀਆਂ ਅਨੇਕਾਂ ਘਟਨਾਵਾਂ ਪਹਾੜਾਂ ਵਿੱਚ ਵਾਪਰ ਰਹੀਆਂ ਨੇ ਤੇ ਆਉਂਦੇ ਦਿਨਾਂ ਵਿੱਚ ਵੀ ਅਨੇਕਾਂ ਥਾਵਾਂ ਤੇ ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਵਿੱਚ ਜਿਹੜਾ ਬੱਦਲ ਫਟਣ ਦੀਆਂ ਘਟਨਾਵਾਂ ਜਿਹੜੀਆਂ ਅਨੇਕਾਂ ਥਾਵਾਂ ਤੇ ਵਾਪਰ ਸਕਦੀਆਂ ਨੇ ਤੇ ਡੈਮ ਵੀ ਫੁੱਲ ਭਰੇ ਆ ਰਹੇ ਨੇ ਤੇ ਦਰਿਆ ਵੀ ਜਿਹੜੇ ਫੁੱਲ ਭਰੇ ਆ ਰਹੇ ਨੇ। ਸੋ ਪ੍ਰਸ਼ਾਸਨ ਨੂੰ ਵੀ, ਪੰਜਾਬ ਦੇ ਪ੍ਰਸ਼ਾਸਨ ਨੂੰ ਵੀ ਅਲਰਟ ਤੇ ਰਹਿਣ ਦੀ ਲੋੜ ਆ, ਕਿਉਂਕਿ ਆਉਂਦੇ ਛੇ ਜੁਲਾਈ ਤੋਂ ਲੈ ਕੇ ਦਸ ਜੁਲਾਈ ਦੇ ਵਿਚਕਾਰ ਮੌਨਸੂਨ ਕਾਫੀ ਐਕਟਿਵ ਰਹਿ ਸਕਦੀ ਆ। ਇਸ ਤੋਂ ਬਾਅਦ ਵੀ ਗਿਆਰਾਂ ਤੋਂ ਪੰਦਰਾਂ ਜੁਲਾਈ ਵਿਚਕਾਰ ਇੱਕ ਲੋ ਪ੍ਰੈਸ਼ਰ ਏਰੀਆ ਬਣਦਾ ਦਿਖਾਈ ਦੇ ਰਿਹਾ ਪੰਜਾਬ ਹਰਿਆਣਾ ਉੱਪਰ, ਜਿਸ ਦੇ ਚੱਲਦਿਆਂ ਮੀਂਹ ਦੀਆਂ ਕਾਰਵਾਈਆਂ ਲੰਮੀਆਂ ਜਾ ਸਕਦੀਆਂ ਨੇ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।